ਜਿਹੜੇ ਅਕਾਲੀ ਲੀਡਰ ਅੱਜ ਤੱਕ ਤੁਹਾਡੇ ਨਾਲ ਖੜਦੇ ਰਹੇ, ਅੱਜ ਤੁਹਾਡੇ ਖਿਲਾਫ ਖੜ ਗਏ ਹੋ।
ਸਾਡੇ ਖਿਲਾਫ ਨਹੀਂ ਖੜੇ, ਉਹ ਪੰਥ ਤੇ ਪੰਜਾਬ ਦੇ ਖਿਲਾਫ ਖੜੇ ਨੇ। ਪਾਰਟੀ ਦੇ ਵਿੱਚ ਰਹਿ ਕੇ ਵਿਰੋਧੀਆਂ ਦੀ ਚਾਲ ਦਾ ਕੰਮ ਕਰਨਾ, ਇਹ ਵੱਡਾ ਧਰੋਹ ਆ।
ਕੌਣ ਹੈ ਉਹਨਾਂ ਦੇ ਪਿੱਛੇ, ਤੁਹਾਨੂੰ ਕੌਣ ਲੱਗਦਾ?
ਯਾਰ, ਸਪਸ਼ਟ ਹੀ ਹੈ ਤਾਂ ਹੁਣ ਤਾਂ ਸਪਸ਼ਟ ਹੀ ਹੈ ਕਿ ਬੀਜੇਪੀ ਪਿੱਛੇ ਰਹਿ ਕੇ ਨਾਗਪੁਰ ਅਕਾਲੀ ਦਲ, ਤਾਂ ਹੀ ਤਾਂ ਅਸੀਂ ਨਾਂ ਦਿੱਤਾ ਕਿ ਨਾਗਪੁਰ ਅਕਾਲੀ ਦਲ ਹੈ।
ਬੀਜੇਪੀ ਨੂੰ ਕੀ ਫਾਇਦਾ ਤੁਹਾਨੂੰ ਪਾੜਨ ਦਾ?
ਉਹ ਆਪਣਾ ਇੱਕ ਹੱਥ ਠੋਕਾ ਅਕਾਲੀ ਦਲ ਬਣਾਉਣਾ ਚਾਹੁੰਦੇ ਨੇ।
ਜਦੋਂ ਤੁਸੀਂ ਸਮਝੌਤੇ ਕਰਕੇ ਨਾਲ ਰਹੇ ਹੋ ਸਰਕਾਰਾਂ ਦੇ ਵਿੱਚ, ਉਦੋਂ ਤੁਹਾਡੇ ਨੂੰ ਰੂਲ ਨਹੀਂ ਕਰਦੀ ਸੀ ਬੀਜੇਪੀ? ਉਦੋਂ ਆਪਣੇ ਆਪ ਫੈਸਲੇ ਲਏ ਜਾਂਦੇ ਸੀ?
ਹਾਲਾਂਕਿ ਉਹਨਾਂ ਦੇ ਕਹਿਣ ਤੇ ਹੋ ਸਕਦਾ ਕਿ ਇੱਕਾ ਦੁੱਕਾ ਫੈਸਲਾ ਅਸੀਂ ਵੀ ਕੋਈ ਗਲਤ ਲਿਆ ਹੋਵੇ।
ਜਿਹੜੇ ਉਧਰ ਗਏ ਨੇ, ਉਹ ਤੁਹਾਨੂੰ ਲੱਗਦਾ ਕਿ ਥੱਲੇ ਲੱਗ ਗਏ ਜਾਂ?
ਹੁਣ ਸਪਸ਼ਟ ਰੂਪ 'ਚ ਦਿਖ ਹੀ ਰਿਹਾ, ਹੁਣ ਕਹਿਣ ਦੀ ਗੱਲ ਤਾਂ ਰਹੀ ਨਹੀਂ।
ਪੰਥਕ ਲੀਡਰ ਹੀ ਅਸੀਂ ਆ ਕਹਿੰਦੇ, ਦੂਜੇ ਤਾਂ ਸਾਰੇ ਆਪਣੀਆਂ ਕੁਰਸੀਆਂ ਬਚਾਉਣ ਵਾਲੇ ਆ।
ਕੀ ਕੀਤਾ ਉਹਨਾਂ ਨੇ? ਆਵਾਜ਼ ਪੁੱਛਣ ਵੀ ਆਵਾਜ਼ ਚੱਕਦੇ ਨੇ ਕੋਈ? ਸਾਹ ਨਹੀਂ ਕੱਢਦਾ ਕੋਈ। ਸਾਰਾ ਦਿਨ ਅਕਾਲੀ ਦਲ ਨੂੰ ਨਿੰਦਣ ਤੋਂ ਬਿਨਾਂ ਹੋਰ ਕੋਈ ਗੱਲ ਜੇ ਕਰਦੇ ਹੋਣ ਤਾਂ ਦੱਸਿਓ। ਨਹੀਂ।
ਅਕਾਲੀ ਦਲ ਸੁਧਾਰ ਲਹਿਰ ਚਲਾ ਰਹੇ ਹੋ।
ਅਕਾਲੀ ਦਲ ਸੁਧਾਰ ਲਹਿਰ ਨਹੀਂ, ਅਕਾਲੀ ਦਲ ਨਿੰਗਾਰ ਲਹਿਰ ਚਲਵਾ ਰਹੇ ਨੇ।
ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਕਿ ਨਹੀਂ ਚਾਹੀਦਾ?
ਕਿਉਂ ਦੇਣ?
ਉਹ ਕਹਿ ਰਿਹਾ ਕਿ ਸਾਰਾ ਨੁਕਸਾਨ ਹੀ ਇਹਨਾਂ ਨੇ ਕੀਤਾ।
ਉਹਨਾਂ ਦੇ ਕਹਿਣ ਨਾਲ ਕੀ ਹੁੰਦਾ? ਸਭ ਤੋਂ ਵੱਧ ਨੁਕਸਾਨ ਤਾਂ ਇਹ ਕਰਕੇ ਗਏ ਨੇ ਅਕਾਲੀ ਦਲ ਦਾ।
ਕੋਈ ਸੀਟ ਜਿੱਤਣ ਦੀ ਉਮੀਦ ਲੱਗ ਰਹੀ ਹੈ ਤੁਹਾਨੂੰ?
ਅਸੀਂ ਤਾਂ ਚਾਰੇ ਸੀਟਾਂ ਜਿੱਤਣ ਲਈ ਲੜਾਂਗੇ, ਬਾਕੀ ਸਮਾਂ ਦੱਸੂਗਾ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਈ ਜਾ ਰਹੀ ਹੈ ਤੇ ਦੂਜੇ ਪਾਸੇ ਬਾਗੀ ਧੜੇ ਦੇ ਵੱਲੋਂ ਵੀ ਇੱਕ ਪੈਰਲਲ ਰੈਲੀ ਕੀਤੀ ਜਾ ਰਹੀ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਝਿੰਜਰ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਝਿੰਜਰ ਸਾਹਿਬ, ਅੱਜ ਅਕਾਲੀ ਦਲ ਬਰਸੀ ਮਨਾ ਰਿਹਾ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ, ਪਰ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਅੱਜ ਉਹੋ ਜਿਹਾ ਅਕਾਲੀ ਦਲ ਹੈਗਾ ਜਿਹਦੇ ਖਾਤਰ ਕੁਰਬਾਨੀਆਂ ਲੌਂਗੋਵਾਲ ਸਾਹਿਬ ਵਰਗਿਆਂ ਨੇ ਦਿੱਤੀਆਂ?
ਬਿਲਕੁਲ, ਕਿਉਂ ਨਹੀਂ ਹੈਗਾ? 103 ਸਾਲ ਦਾ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਤੇ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਸ਼ਰਧਾ ਸਤਿਕਾਰ ਭੇਟ ਕਰਨ ਲਈ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਸੰਗਤ ਪਹੁੰਚੀ ਹੋਈ ਆ। ਇਹ ਦਰਸਾਉਂਦੀ ਆ ਕਿ ਅੱਜ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੰਥ ਤੇ ਪੰਜਾਬ ਲਈ ਕੁਰਬਾਨੀਆਂ ਦੇਣ ਵਾਲੇ ਆਗੂ ਹੈਗੇ ਨੇ। ਸਮੇਂ-ਸਮੇਂ ਨਾਲ ਜਦੋਂ ਵੀ ਲੋੜ ਪਈ ਹੈ 103 ਸਾਲ ਦੇ ਵਿੱਚ, ਤਾਂ ਅਕਾਲੀ ਦਲ ਹੀ ਮੂਹਰੇ ਹੋ ਕੇ ਲੜਿਆ। ਬਾਕੀ ਤਾਂ ਸਾਰਿਆਂ ਨੇ ਪੰਥ ਤੇ ਪੰਜਾਬ ਨੂੰ ਖੋਰਾ ਕਰਨ ਲਾਉਣ ਲਈ ਚਾਲਾਂ ਹੀ ਚੱਲੀਆਂ ਨੇ। ਅੱਜ ਵੀ ਸਮਾਂ ਉਹੋ ਜਿਹਾ ਆ। ਅੱਜ ਵੀ ਦੇਖੋ ਤੁਸੀਂ, ਅੱਜ ਵੀ ਭਾਵੇਂ ਕਿ ਸਰਕਾਰ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਆ, ਨਾ 17 ਚ ਬਣੀ, ਨਾ 22 ਚ ਬਣੀ, ਉਹਦੇ ਬਾਵਜੂਦ ਵੀ ਅਕਾਲੀ ਦਲ ਨੂੰ ਤੋੜਨ ਲਈ, ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਚਾਲਾਂ ਫਿਰ ਵੀ ਚੱਲੀਆਂ ਜਾ ਰਹੀਆਂ ਨੇ। ਡਰ ਕਿਉਂ ਆ? ਡਰ ਇਹ ਗੱਲ ਕਰਕੇ ਆ ਕਿਉਂਕਿ ਜੇ ਹੱਕ ਸੱਚ ਦੇ ਲਈ ਲੜਨਾ ਹੈ, ਖੜਨਾ ਹੈ, ਤਾਂ ਉਹ ਅਕਾਲੀ ਦਲ ਨੇ ਖੜਨਾ, ਬਾਕੀ ਕਿਸੇ ਨੇ ਕੋਈ ਗੱਲ ਕਰਨੀ ਨਹੀਂ।
ਜਿਹੜੇ ਅਕਾਲੀ ਲੀਡਰ ਅੱਜ ਤੱਕ ਤੁਹਾਡੇ ਨਾਲ ਖੜਦੇ ਰਹੇ, ਅੱਜ ਤੁਹਾਡੇ ਖਿਲਾਫ ਖੜ ਗਏ ਹੋ।
ਸਾਡੇ ਖਿਲਾਫ ਨਹੀਂ ਖੜੇ, ਉਹ ਪੰਥ ਤੇ ਪੰਜਾਬ ਦੇ ਖਿਲਾਫ ਖੜੇ ਨੇ, ਕਿਉਂਕਿ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਵਿੱਚ ਰਹਿ ਕੇ ਵਿਰੋਧੀਆਂ ਦੀ ਚਾਲ ਦਾ ਕੰਮ ਕਰਨਾ, ਇਹ ਵੱਡਾ ਧਰੋਹ ਆ।
ਕੌਣ ਹੈ ਉਹਨਾਂ ਦੇ ਪਿੱਛੇ, ਤੁਹਾਨੂੰ ਕੌਣ ਲੱਗਦਾ?
ਯਾਰ, ਸਪਸ਼ਟ ਹੀ ਹੈ ਤਾਂ ਹੁਣ ਤਾਂ ਸਪਸ਼ਟ ਹੀ ਹੈ ਕਿ ਬੀਜੇਪੀ ਪਿੱਛੇ ਰਹਿ ਕੇ ਨਾਗਪੁਰ ਅਕਾਲੀ ਦਲ, ਤਾਂ ਹੀ ਤਾਂ ਅਸੀਂ ਨਾਂ ਦਿੱਤਾ ਕਿ ਨਾਗਪੁਰ ਅਕਾਲੀ ਦਲ ਆ। ਅੱਜ ਵੀ ਦੇਖੋ ਤੁਸੀਂ, ਜਿਹੜਾ ਉਹਨਾਂ ਦਾ ਉੱਥੇ ਇਕੱਠ ਹੋਇਆ ਇੱਥੇ ਸਟੇਜ ਤੇ, ਹੁਣ ਕੁਝ ਆਗੂ ਸਾਹਿਬਾਨ ਦੱਸ ਰਹੇ ਸੀ ਕਿ ਕਿਵੇਂ ਬੀਜੇਪੀ ਨੇ ਪੂਰੀ ਸਪੋਰਟ ਕੀਤੀ ਹੈ ਫਾਈਨੈਂਸ਼ੀਅਲੀ ਤੌਰ ਤੇ, ਬੰਦਿਆਂ ਦੇ ਤੌਰ ਤੇ। ਸੋ ਇਸ ਅੱਜ ਤਾਂ ਮੈਂ ਕਹਿੰਦਾ ਵੀ ਬਿਲਕੁਲ ਸਪਸ਼ਟ ਹੀ ਹੋ ਗਿਆ ਕਿ ਬੀਜੇਪੀ ਸਿੱਧੇ ਰੂਪ ਦੇ ਵਿੱਚ ਇਹ ਨਾਗਪੁਰ ਅਕਾਲੀ ਦਲ ਦੇ ਹੱਕ ਵਿੱਚ ਆ ਚੁੱਕੀ ਹੈ।
ਬੀਜੇਪੀ ਨੂੰ ਕੀ ਫਾਇਦਾ ਤੁਹਾਨੂੰ ਪਾੜਨ ਦਾ?
ਉਹ ਆਪਣਾ ਇੱਕ ਹੱਥ ਠੋਕਾ ਅਕਾਲੀ ਦਲ ਬਣਾਉਣਾ ਚਾਹੁੰਦੇ ਨੇ, ਆਹ ਫਾਇਦਾ ਹੈ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਰਿਹਾ, ਸਮਝੌਤੇ ਹੋਏ ਜਾ ਕਰਦੇ ਨੇ, ਰਾਜਨੀਤਿਕ ਸਮਝੌਤੇ ਹੁੰਦੇ ਨੇ, ਪਰ ਉਹ ਸ਼ਰਤਾਂ ਤੇ ਮੁੱਦਿਆਂ ਦੇ ਆਧਾਰ ਤੇ ਹੁੰਦੇ ਨੇ। ਪਰ ਕਿਸੇ ਦੇ ਥੱਲੇ ਲੱਗ ਜਾਣਾ, ਇਹ ਸਮਝੌਤੇ ਦਾ ਤੇ ਥੱਲੇ ਲੱਗਣ ਦਾ ਫਰਕ ਹੁੰਦਾ ਨਾ।
ਜਦੋਂ ਤੁਸੀਂ ਸਮਝੌਤੇ ਕਰਕੇ ਨਾਲ ਰਹੇ ਹੋ ਸਰਕਾਰਾਂ ਦੇ ਵਿੱਚ, ਉਦੋਂ ਤੁਹਾਡੇ ਨੂੰ ਰੂਲ ਨਹੀਂ ਕਰਦੀ ਸੀ ਬੀਜੇਪੀ? ਉਦੋਂ ਆਪਣੇ ਆਪ ਫੈਸਲੇ ਲਏ ਜਾਂਦੇ ਸੀ?
ਅਕਾਲੀ ਦਲ ਆਪਣੇ ਫੈਸਲੇ ਆਪ ਲੈਂਦਾ ਸੀ, ਬੀਜੇਪੀ ਵਾਲੇ ਆਪਣੇ ਫੈਸਲੇ ਆਪ ਲੈਣੇ ਨੇ। ਹਾਲਾਂਕਿ ਉਹਨਾਂ ਦੇ ਕਹਿਣ ਤੇ ਹੋ ਸਕਦਾ ਕਿ ਇੱਕਾ ਦੁੱਕਾ ਫੈਸਲਾ ਅਸੀਂ ਵੀ ਕੋਈ ਗਲਤ ਲਿਆ ਹੋਵੇ, ਪਰ ਉਹ ਸਮਝੌਤੇ ਜਦੋਂ ਪਾਰਟੀਆਂ ਹੁੰਦੀਆਂ ਨੇ, ਬਹੁਤ ਕੁਝ ਹੱਲ ਮਸਲੇ ਕਰਵਾਏ ਵੀ ਨੇ। ਇਹ ਵੀ ਨਹੀਂ ਗੱਲ ਹੈਗੀ ਕਿ ਬੀਜੇਪੀ ਨਾਲ ਸਮਝੌਤੇ ਹੁੰਦੇ ਕੋਈ ਮਸਲਾ ਨਹੀਂ ਹੱਲ ਕਰਾਇਆ। ਬਥੇਰੇ ਮਸਲੇ ਹੱਲ ਕਰਾਏ ਨੇ, ਬਥੇਰੇ ਕੰਮ ਕਰਾਏ ਨੇ। ਜੇ ਬੰਦੀ ਸਿੰਘਾਂ ਨੂੰ ਜੇ ਕਾਲੀ ਸੂਚੀ ਦੇ ਵਿੱਚੋਂ, ਮਾਫ ਕਰਨਾ, ਜਿਹੜੇ ਕਾਲੀ ਸੂਚੀ ਦੇ ਵਿੱਚ ਸਿੰਘਾਂ ਦੇ ਨਾਮ ਸੀਗੇ, ਕਿ ਉਹਦੇ ਨਾਮ ਹਟਾਏ ਗਏ, ਜੇ ਅਕਾਲੀ ਦਲ ਦਾ ਕੇਂਦਰ ਨਾਲ ਸਮਝੌਤਾ ਸੀ ਤਾਂ ਹਟਵਾਉਣ ਵਿੱਚ ਕਾਮਯਾਬ ਹੋਇਆ। ਹੋਰ ਬਹੁਤ ਇਦਾਂ ਦੇ ਕੰਮ ਸੀਗੇ ਜਿਹੜੇ ਅਕਾਲੀ ਦਲ ਕਰਾਉਣ ਦੇ ਵਿੱਚ ਕਾਮਯਾਬ ਰਿਹਾ। ਪਰ ਜੇ ਆਪਾਂ ਕਹੀਏ ਵੀ ਕਿ ਸਾਰਾ ਕੁਝ ਅਕਾਲੀ ਦਲ ਥੱਲੇ ਹੀ ਲੱਗ ਜਾਵੇ, ਸਾਰਾ ਕੁਝ ਉਹਨਾਂ ਦੇ ਕਹਿਣ ਤੇ ਕਰ ਲਿਆ ਜਾਵੇ, ਇਹ ਨਹੀਂ ਹੋ ਸਕਦਾ। ਅਕਾਲੀ ਦਲ ਦੀ ਆਪਣੇ ਇੱਕ ਸਿਧਾਂਤ ਨੇ, ਆਪਣੀ ਇੱਕ ਵਿਚਾਰਧਾਰਾ।
ਜਿਹੜੇ ਉਧਰ ਗਏ ਨੇ, ਉਹ ਤੁਹਾਨੂੰ ਲੱਗਦਾ ਕਿ ਥੱਲੇ ਲੱਗ ਗਏ ਜਾਂ?
ਹੁਣ ਸਪਸ਼ਟ ਰੂਪ 'ਚ ਦਿਖ ਹੀ ਰਿਹਾ, ਹੁਣ ਕਹਿਣ ਦੀ ਗੱਲ ਤਾਂ ਰਹੀ ਨਹੀਂ। ਉਹਦੀ ਤਾਂ ਇੰਟਰਵਿਊ ਆ ਗਈਆਂ ਆਪ ਸਾਫ ਕਿ ਹਾਂ, ਅਸੀਂ ਚਾਹੁੰਦੇ ਹਾਂ ਬੀਜੇਪੀ ਐਂ ਕਰੇ, ਬੀਜੇਪੀ ਨਾਲ ਸਮਝੌਤਾ ਹੋ ਜਾਂਦਾ, ਐਂ ਹੋ ਜਾਂਦਾ, ਬੀਜੇਪੀ ਨਾਲ ਸਮਝੌਤਾ ਹੁੰਦਾ, ਇਹ ਹੋ ਜਾਂਦਾ। ਸੋ ਅੱਜ ਜਿਹੜੀਆਂ ਰੈਲੀ ਦੇ ਵਿੱਚੋਂ ਚਰਚਾਵਾਂ ਉਹਨਾਂ ਦੇ ਇਕੱਠ ਵਿੱਚੋਂ ਆ ਰਹੀਆਂ ਨੇ, ਉਹ ਵੀ ਸਪਸ਼ਟ ਵਿੱਚ ਆ ਰਹੀਆਂ ਕਿ ਸਿੱਧੇ ਰੂਪ ਦੇ ਵਿੱਚ ਬੀਜੇਪੀ ਨੇ ਸਪਾਂਸਰ ਕੀਤੀ ਹੈ ਸਾਰਾ ਪ੍ਰੋਗਰਾਮ।
ਉਹ ਤਾਂ ਕਹਿੰਦੇ ਪੰਥਕ ਲੀਡਰ ਹੀ ਅਸੀਂ ਆ, ਕਹਿੰਦੇ ਦੂਜੇ ਤਾਂ ਸਾਰੇ ਆਪਣੀਆਂ ਕੁਰਸੀਆਂ ਬਚਾਉਣ ਵਾਲੇ ਆ।
ਕੀ ਕੀਤਾ ਉਹਨਾਂ ਨੇ? ਆਵਾਜ਼ ਪੁੱਛਣ ਵੀ ਆਵਾਜ਼ ਚੱਕਦੇ ਨੇ ਕੋਈ? ਸਾਹ ਨਹੀਂ ਕੱਢਦਾ ਕੋਈ। ਸਾਰਾ ਦਿਨ ਅਕਾਲੀ ਦਲ ਨੂੰ ਨਿੰਦਣ ਤੋਂ ਬਿਨਾਂ ਹੋਰ ਕੋਈ ਗੱਲ ਜੇ ਕਰਦੇ ਹੋਣ ਤਾਂ ਦੱਸਿਓ। ਨਹੀਂ।
ਅਕਾਲੀ ਦਲ ਸੁਧਾਰ ਲਹਿਰ ਚਲਾ ਰਹੇ ਹੋ ਤਾਂ।
ਅਕਾਲੀ ਦਲ ਸੁਧਾਰ ਲਹਿਰ ਨਹੀਂ, ਅਕਾਲੀ ਦਲ ਨਿੰਗਾਰ ਲਹਿਰ ਚਲਵਾ ਰਹੇ ਨੇ। ਉਹਨਾਂ ਦਾ ਮਕਸਦ ਅਕਾਲੀ ਦਲ ਨੂੰ ਡਾਊਨ ਕਰਨਾ, ਤਕੜਾ ਕਰਨਾ ਨਹੀਂ।
ਤੁਹਾਨੂੰ ਕੀ ਲੱਗਦਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੀਡਰ ਤੁਹਾਡੇ ਖਿਲਾਫ ਹੋਏ ਨੇ, ਪਹਿਲਾਂ ਵੀ ਨਾਲ ਆਉਂਦੇ ਰਹੇ ਆ, ਦੁਬਾਰਾ ਆਉਣ ਦੇ ਚਾਂਸ ਹੈਗੇ ਜਾਂ ਆਉਣ ਦੀ ਤੁਹਾਨੂੰ ਉਮੀਦ ਹੈ?
ਕੁਝ ਜਿਹੜੇ ਆਗੂ ਕੁਝ ਗੁੰਮਰਾਹ ਹੋ ਕੇ ਗਏ ਨੇ, ਉਹਦੇ ਅਸੀਂ ਇੱਕ ਦੋ ਦੀ ਆਸ ਰੱਖਦੇ ਆ ਕਿ ਵਾਪਸ ਆ ਜਾਵੇ, ਪਰ ਸਮੂਹਕ ਰੂਪ ਦੇ ਵਿੱਚ ਜਿਹੜੇ ਮੋਹਰੀ ਆਗੂ ਨੇ, ਉਹ ਮੈਂ ਸਮਝਦਾ ਕਿ ਹੁਣ ਪ੍ਰਧਾਨ ਸਾਹਿਬ ਨੇ ਤੇ ਸਮੁੱਚੀ ਲੀਡਰਸ਼ਿਪ ਨੇ ਕਹਿ ਦਿੱਤਾ ਕਿ ਉਹਨਾਂ ਲਈ ਅਕਾਲੀ ਦਲ ਦੇ ਦਰਵਾਜ਼ੇ ਬੰਦ ਨੇ।
ਵੱਡੇ ਫੈਸਲੇ ਲੈਣੇ, ਜਿਵੇਂ ਸਰਪ੍ਰਸਤ ਨੂੰ ਤੁਸੀਂ ਬਾਹਰ ਕੱਢਤਾ ਜਾਂ ਫਿਰ ਆਪਣੇ ਵੱਡੇ ਆਗੂਆਂ ਨੂੰ ਬਾਹਰ ਕੱਢਤਾ, ਇਹ ਸੌਖੇ ਫੈਸਲੇ ਕਿ ਔਖੇ ਹੋ ਜਾਂਦੇ ਲੈਣੇ ਕਈ ਵਾਰੀ?
ਦੇਖੋ, ਤੁਸੀਂ ਇਹ ਨਾ ਦੇਖੋ ਕਿ ਸਰਪ੍ਰਸਤ ਬਾਹਰ ਕੱਢ ਦਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਮੁੱਖ ਰੱਖੀ, ਬਾਕੀ ਗੱਲਾਂ ਪਿੱਛੇ ਰੱਖੀਆਂ। ਇਹ ਤੋਂ ਵੱਡੀ ਉਦਾਹਰਨ ਕੀ ਹੋ ਸਕਦੀ ਹੈ ਕਿ ਉਹਨਾਂ ਨੇ ਆਪਣੇ ਸਖੇ ਜੀਜੇ, ਮਤਲਬ ਜਿਹੜੇ ਭਣੋਈਆ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਤਾ ਕਿਉਂਕਿ ਉਹਨਾਂ ਨੇ ਪਾਰਟੀ ਮੁੱਖ ਰੱਖੀ। ਇਸ ਲਈ ਪਾਰਟੀ ਸੁਪਰੀਮ ਹੈ, ਪਾਰਟੀ ਦੀ ਵਿਚਾਰਧਾਰਾ ਸੁਪਰੀਮ ਹੈ, ਬਾਕੀ ਹੋਰ ਕੁਝ ਸੁਪਰੀਮ ਨਹੀਂ ਹੁੰਦਾ।
ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਕਿ ਨਹੀਂ ਚਾਹੀਦਾ?
ਕਿਉਂ ਦੇਣ?
ਉਹ ਕਹਿ ਰਿਹਾ ਕਿ ਸਾਰਾ ਨੁਕਸਾਨ ਇਹਨਾਂ ਨੇ ਕੀਤਾ।
ਉਹਨਾਂ ਦੇ ਕਹਿਣ ਨਾਲ ਕੀ ਹੁੰਦਾ? ਸਭ ਤੋਂ ਵੱਧ ਨੁਕਸਾਨ ਤਾਂ ਇਹ ਕਰਕੇ ਗਏ ਨੇ ਅਕਾਲੀ ਦਲ ਦਾ। ਤੇ ਇੱਕ ਸੁਖਬੀਰ ਸਿੰਘ ਬਾਦਲ ਨੇ ਤਾਂ ਦੋ ਵਾਰ ਸਾਬਤ ਵੀ ਕੀਤਾ, ਸਰਕਾਰਾਂ ਬਣਾਈਆਂ ਵੀ ਨੇ ਇਹਨਾਂ ਨੇ। ਤਾਂ ਜਦੋਂ ਜਿੱਤਣਗੇ ਫਿਰ ਦੇਖਾਂਗੇ, ਸਾਰੀ ਉਮਰ ਤਾਂ ਹਾਰਦੇ ਆਏ ਨੇ।
ਜਿਹੜੀਆਂ ਜ਼ਿਮਨੀ ਚੋਣਾਂ ਆ ਰਹੀਆਂ, ਤੁਹਾਡਾ ਕੀ ਪਲਾਨ ਹੈ ਇਹਨਾਂ ਦੇ ਵਿੱਚ?
ਅਕਾਲੀ ਦਲ ਪੂਰੇ ਤਕੜੇ ਤਰੀਕੇ ਨਾਲ ਜ਼ਿਮਨੀ ਚੋਣਾਂ ਦੀ ਤਿਆਰੀ ਕਰ ਰਿਹਾ ਤੇ ਵਧੀਆ ਰਿਜ਼ਲਟ ਆਊਗਾ।
ਕੋਈ ਸੀਟ ਜਿੱਤਣ ਦੀ ਉਮੀਦ ਲੱਗ ਰਹੀ ਹੈ ਤੁਹਾਨੂੰ?
ਅਸੀਂ ਤਾਂ ਚਾਰੇ ਸੀਟਾਂ ਜਿੱਤਣ ਲਈ ਲੜਾਂਗੇ, ਬਾਕੀ ਸਮਾਂ ਦੱਸੂਗਾ।
ਤੁਹਾਨੂੰ ਲੱਗਦਾ ਕਿ ਅਕਾਲੀ ਦਲ ਜਿਹੜੇ ਹਾਲਾਤਾਂ 'ਚ ਅੱਜ ਹੈ, ਇਹ ਚੋਂ ਨਿਕਲ ਜੂ?
ਮੈਨੂੰ ਲੱਗਦਾ ਨਹੀਂ ਮੇਰੇ ਵੀਰ, ਅਕਾਲੀ ਦਲ ਉਹਨਾਂ ਹਾਲਾਤਾਂ ਚੋਂ ਨਿਕਲ ਚੁੱਕਿਆ ਤੇ ਆਉਣ ਵਾਲੇ ਤੁਸੀਂ ਦਿਨਾਂ ਦੇ ਇਹਦੇ ਰਿਜ਼ਲਟ ਵੀ ਦੇਖੋਗੇ।
ਤਾਂ ਇਹ ਸਨ Sarabjit Singh Jhinjar, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਲੀਡਰਾਂ ਕਰਕੇ ਅਕਾਲੀ ਦਲ ਨਿਘਾਰ ਗਿਆ ਸੀ, ਅੱਜ ਅਕਾਲੀ ਦਲ ਵਾਪਸੀ ਕਰਨ ਦੇ ਲਈ ਤਿਆਰ ਬਰ ਤਿਆਰ ਖੜਾ ਹੈ।